ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਦੋਸਤੋ? ਅੱਜ ਆਪਾਂ ਆਏ ਸੀ ਸਭਰਾਵਾਂ ਤੋਂ ਥੱਲੇ ਜਿਹੜਾ ਰਸਤਾ ਜਾਂਦਾ ਵਾ ਕੋਟ ਬੁੱਢੇ ਤੋਂ ਥੱਲੇ ਸਿੰਗਲ ਸੜਕ ਜਾਂਦੀ ਆ ਹਰੀਕਿਆਂ ਨੂੰ, ਪਿੰਡ ਕੁੱਤੀ ਵਾਲੇ ਥਾਣੀ ਹੋ ਕੇ ਤੇ ਬਾਈਕਾਂ ਦੇ ਵਿੱਚ ਦੀ ਜਾਂਦੀ ਆ। ਤੇ ਕੱਲ ਪਰਸੋਂ ਦੀਆਂ ਜਿਹੜੀਆਂ ਲਗਾਤਾਰ ਬਾਰਿਸ਼ਾਂ ਆਈਆਂ ਨੇ, ਉਹਨਾਂ ਨੇ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਕਿਸਾਨ ਵੀਰਾਂ ਦਾ ਕਰਤਾ ਏ। ਆਹ ਦੇਖੋ ਤੁਸੀਂ ਦੋਸਤੋ, ਇਹ ਸੜਕ ਵਾ ਜਿਹੜੀ ਕੋਟ ਬੁੱਢੇ ਤੋਂ ਆਉਂਦੀ ਆ, ਸਭਰਾਵਾਂ ਥਾਣੀ ਹੋ ਕੇ ਕੁੱਤੀ ਵਾਲਾ ਪਿੰਡ ਗਾਂਹ ਹਰੀਕਿਆਂ ਨੂੰ ਜਾਂਦੀ ਆ। ਤੇ ਆਹ ਦੇਖੋ ਤੁਸੀਂ ਝੋਨੇ ਦੇ ਵਿੱਚ ਜਿਹੜਾ ਪਾਣੀ ਆ, ਆਹ ਦੇਖੋ ਤੁਸੀਂ ਕਿਸਾਨ ਵੀਰਾਂ ਦਾ ਝੋਨਾ ਸਾਰਾ ਹੀ ਡੁੱਬਿਆ ਪਿਆ। ਤੇ ਆਹ ਵੇਖੋ ਤੁਸੀਂ ਸੜਕ ਦੇ ਉੱਪਰ ਦੀ ਪਾਣੀ ਜਿਹੜਾ ਚੱਲਣ ਡਿਆ। ਤੇ ਅੱਜ ਤੁਸੀਂ ਦੇਖੋ ਫੇਰ ਆਹ ਦੇਖੋ ਸੜਕ ਦੇ ਉੱਤੋਂ ਦੀ ਪਾਣੀ ਜਿਹੜਾ ਫਿਰਨ ਡਿਆ। ਆਹ ਵੇਖੋ, ਇਹ ਕਿਸਾਨ ਵੀਰਾਂ ਦਾ ਝੋਨਾ ਸਾਰਾ ਹੀ ਡੁੱਬਿਆ ਵਾ। ਲਾਗੇ ਬਣੀ ਆ ਗੋਦਾਮ ਆ ਜਿਹੜੇ, ਤੇ ਉਹ ਜਿਹੜਾ ਘਰ ਆ ਉਹ ਵੀ ਪਾਣੀ ਨੇ ਘੇਰੇ ਘੇਰੇ ਆ ਚੁੱਕਾ ਵਾ। ਆਹ ਦੇਖੋ ਤੁਸੀਂ, ਆਹ ਪਾਣੀ ਪਾਣੀ ਘੇਰੇ ਘੇਰੇ ਫਿਰਨ ਡਿਆ ਜੀ, ਵੇਖੋ ਤੁਸੀਂ। ਤੁਸੀਂ ਇਹ ਰਸਤਾ ਜਾਂਦਾ ਦੋਸਤੋ ਜਿਹੜਾ ਬੰਨ੍ਹ ਵੱਲ ਨੂੰ, ਤੇ ਦੇਖੋ ਤੁਸੀਂ ਇਹਦੇ ਉੱਪਰ ਪਾਣੀ ਕਿੰਨਾ ਹੈ। ਉਹ ਵੇ ਜਿਹੜਾ ਘਰ ਆ ਉਹ ਵੀ ਪਾਣੀ ਦੇ ਵਿੱਚ ਜਿਹੜਾ ਘੇਰੇ ਆ ਗਿਆ ਵਾ, ਘੇਰੇ ਦੇ ਵਿੱਚ। ਆਹ ਵੇਖੋ, ਇਹ ਦੇਖੋ ਪਾਣੀ ਤੁਸੀਂ, ਇਹ ਸੜਕ ਦੇ ਉੱਪਰ ਦੋ ਦੋ ਫੁੱਟ ਪਾਣੀ ਜਿਹੜਾ ਹੋ ਗਿਆ। ਦੇਖੋ ਤੁਸੀਂ, ਇਹ ਸਾਰਾ ਹੀ ਪਾਣੀ ਜਿਹੜਾ ਬਰਸਾਤ ਦਾ ਪਾਣੀ ਆ। ਇਸ ਕਰਕੇ ਦੇਖੋ ਤੁਸੀਂ, ਇਹ ਝੋਨਾ ਕਿਸਾਨ ਵੀਰਾਂ ਦਾ ਸਾਰਾ ਹੀ ਜਿਹੜਾ ਉਹ ਡੁੱਬ ਗਿਆ ਵਾ। ਇਹਦੇ ਸਾਰੇ ਦੇ ਘੇਰੇ ਘੇਰੇ ਜਿਹੜਾ ਪਾਣੀ ਪਾਣੀ ਇਹਦੇ ਵਿੱਚ ਹੋ ਗਿਆ। ਦੇਖੋ ਤੁਸੀਂ, ਆਹ ਵੀ ਦੇਖੋ ਤੁਸੀਂ ਸੜਕ, ਆਹ ਦੇਖੋ ਤੁਸੀਂ ਸੜਕ ਦੇ ਉੱਪਰੋਂ ਦੀ ਜਿਹੜਾ ਪਾਣੀ ਉਹ ਜਾਣ ਡਿਆ ਵਾ ਤੇ ਇਹ ਝੋਨਾ ਸਾਰਾ ਹੀ ਡੁੱਬ ਗਿਆ। ਵੇਖੋ ਤੁਸੀਂ, ਇਹ ਬਰਸਾਤ ਜਿਹੜੀ ਹੋਈ ਆ ਕੱਲ ਪਰਸੋਂ ਦੋ ਤਿੰਨ ਚਾਰ ਦਿਨ, ਉਹਦਾ ਪਾਣੀ ਆ ਸਾਰਾ ਹੀ। ਦੇਖੋ ਤੁਸੀਂ ਕਿੰਨਾ ਨੁਕਸਾਨ ਹੈ। ਦੇਖੋ ਝੋਨਾ ਸਾਰਾ ਹੀ ਡੁੱਬਾ ਪਿਆ ਵਾ। ਆਹ ਦੇਖੋ ਤੁਸੀਂ ਦੋਸਤੋ, ਇਹ ਸਾਰਾ ਜਿਹੜਾ ਝੋਨਾ ਵਾ, ਇਹ ਸਾਰੇ ਦੇ ਵਿੱਚ ਪਾਣੀ ਆ। ਇਹ ਸਭਰਾਵਾਂ ਤੋਂ ਥੱਲੇ ਪੈ ਜਾਂਦਾ ਏਰੀਆ ਜਿਹੜਾ ਵਾ ਮੰਡ ਦਾ। ਇਹ ਹਾਲਾਤ ਜਿਹੜੇ ਬਣਾਏ ਨੇ, ਦੇਖੋ ਤੁਸੀਂ, ਪਾਣੀ ਬਰਸਾਤਾਂ ਦੇ ਨਾਲ ਜਿਹੜਾ ਚੜ੍ਹਿਆ ਉਹ ਹੈ ਪਾਣੀ ਇਹ। ਇਹ ਦੇਖੋ ਤੁਸੀਂ ਸੜਕ ਦੇ ਉੱਪਰ ਤੱਕ ਪਾ- ਤੇ ਆਹ ਦੇਖੋ ਤੁਸੀਂ ਰਸਤੇ ਸਾਰੇ ਜਿਹੜੇ ਘਰਾਂ ਨੂੰ ਜਾਣ ਵਾਲੇ ਆ, ਦੇਖੋ ਪਾਣੀ ਦੇ ਨਾਲ ਦੀ ਪਾਣੀ ਲੰਘਿਆ ਵਾ। ਤੇ ਇਹ ਦੇਖੋ ਤੁਸੀਂ ਝੋਨਾ ਸਾਰਾ ਜਿਹੜਾ ਡੁੱਬ ਗਿਆ ਤਕਰੀਬਨ। ਹੁਣ ਮਹਾਰਾਜ ਜੀ ਆ ਬਚਾਅ ਕਰੇ ਇਹਦਾ ਝੋਨੇ ਦਾ, ਤੇ ਝੋਨਾ ਤੇ ਬਹੁਤ ਜ਼ਿਆਦਾ ਜਿਹੜਾ ਦੇਖੋ ਡੁੱਬਿਆ ਪਿਆ। ਵੇਖੋ ਤੁਸੀਂ, ਆਹ ਰੋਡ ਦੇ ਉੱਪਰ ਦੀ ਪਾਣੀ ਜਿਹੜਾ ਵਾ ਲੰਘ ਗਿਆ ਵਾ। ਆਹ ਵੇਖੋ ਝੋਨਾ, ਇਹ ਹਾਲਾਤ ਬਣੇ ਪਏ ਸਭਰਾਵਾਂ ਤੋਂ ਥੱਲੇ। ਦੇਖੋ ਤੁਸੀਂ, ਜਿਹੜੀਆਂ ਕੱਲ ਪਰਸੋਂ ਬਰਸਾਤ ਤਿੰਨ ਚਾਰ ਦਿਨ ਲਗਾਤਾਰ ਪਈ ਹੈ, ਉਹਨੇ ਬਣਾਇਆ ਇਹ ਹਾਲਤ। ਦੇਖੋ ਤੁਸੀਂ, ਇਹ ਝੋਨਾ ਸਾਰਾ ਹੀ ਜਿਹੜਾ ਉਹ ਡੁੱਬ ਗਿਆ ਤਕਰੀਬਨ। ਆਹ ਦੇਖੋ ਤੁਸੀਂ, ਇਹਦੀਆਂ ਮੁੰਜਰਾਂ ਸਿਰਫ ਦੀਂਹਦੀਆਂ ਉੱਤੋਂ ਥੋੜੀਆਂ ਥੋੜੀਆਂ, ਬਾਕੀ ਸਾਰਾ ਪਾਣੀ 'ਚ ਜਿਹੜਾ ਡੁੱਬ ਗਿਆ ਵਾ। ਇਹ ਦੇਖੋ ਤੁਸੀਂ, ਆਹ ਮੋਟਰਾਂ ਵੀ, ਉਹ ਵੇਖੋ ਚੁਬੱਚੇ ਦੇ ਵਿੱਚ ਪਾਣੀ ਵੜਿਆ।